ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਜੋ ਸਾਡਾ ਅੱਜ ਦਾ ਵਿਸ਼ਾ ਹੈ, ਉਹ ਹੈ ਸਭ ਕੁਝ ਮੰਗਿਆ ਮਿਲਦਾ ਹੈ, ਕੁਝ ਵੀ ਨਹੀਂ ਰਹਿੰਦਾ। ਅੱਜ ਤੱਕ ਤੁਸੀਂ ਇਹੀ ਸੁਣਿਆ ਹੋਵੇਗਾ ਕਿ ਸਭ ਕੁਝ ਮੰਗਿਆ ਨਹੀਂ ਮਿਲਦਾ, ਕੁਝ ਰਹਿ ਜਾਂਦਾ। ਪਰ ਨਹੀਂ, ਸਾਡੇ ਕਰਮ ਸਿਧਾਂਤ ਦੇ ਮੁਤਾਬਕ, ਆਕਰਸ਼ਣ ਦੇ ਨਿਯਮ ਦੇ ਮੁਤਾਬਕ, ਸਾਡੀ ਮਨ ਦੀ ਅਵਸਥਾ ਦੇ ਮੁਤਾਬਕ ਅੱਜ ਤੱਕ ਸਾਨੂੰ ਜੋ ਕੁਝ ਵੀ ਮਿਲਿਆ ਹੈ, ਸਾਡੀ ਮੰਗ ਮੁਤਾਬਕ ਹੀ ਮਿਲਿਆ ਹੈ। ਜਿੰਨਾ ਮੰਗਿਆ ਹੈ, ਓਨਾ ਹੀ ਮਿਲਿਆ ਹੈ। ਇਹ ਬਿਲਕੁਲ ਕੋ ਕੋਰਾ ਸੱਚ ਹੈ ਤੇ ਇਸ ਨੂੰ ਸਮਝਣ ਅਤੇ ਜਾਣਨ ਦੇ ਲਈ ਅੱਜ ਤੁਹਾਨੂੰ ਇਸ ਵਿਸ਼ੇ ਦੇ ਨਾਲ ਸੰਬੰਧਿਤ ਪੂਰੀ ਜਾਣਕਾਰੀ ਦੇਵਾਂਗੇ ਕਿ ਸਭ ਕੁਝ ਮੰਗਿਆ ਕਿਵੇਂ ਮਿਲਦਾ ਹੈ। ਅਕਸਰ ਅਸੀਂ ਕਹਿ ਦਿੰਦੇ ਹਾਂ ਵੀ ਸਭ ਕੁਝ ਮੰਗਿਆ ਨਹੀਂ ਮਿਲਦਾ, ਤੇ ਜੇ ਉਹ ਕਰਮ ਸਿਧਾਂਤ ਹੈ ਉਸ ਦੇ ਮੁਤਾਬਕ ਤਾਂ ਇਹ ਹੁੰਦਾ ਹੈ ਕਿ ਜੋ ਵੀ ਤੁਸੀਂ ਮੰਗੋਗੇ ਉਹ ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਉਸ ਨੂੰ ਕੋਈ ਵੀ ਨਹੀਂ ਟਾਲ ਸਕਦਾ, ਕਿਉਂਕਿ ਸਾਡਾ ਮਨ ਜੋਤ ਸਰੂਪ ਹੈ, ਇਹ ਬ੍ਰਹਮ ਦੀ ਅੰਸ਼ ਹੈ ਤੇ ਇਸ ਨੂੰ ਅਸੀਂ ਜੋ ਵੀ ਦੇਵਾਂਗੇ, ਜੋ ਵੀ ਇਸ ਤੋਂ ਮੰਗਾਂਗੇ, ਇਹ ਸਾਨੂੰ ਉਹੀ ਦਿੰਦਾ। ਜੇਕਰ ਅਸੀਂ ਦੁੱਖਾਂ ਦੀ ਕਲਪਨਾ ਕਰਦੇ ਹਾਂ, ਅਸੀਂ ਹਰ ਵਕਤ ਦੁੱਖਾਂ ਦੇ ਬਾਰੇ ਚਿੰਤਨ ਕਰਦੇ ਰਹਿੰਦੇ ਤਾਂ ਸਾਨੂੰ ਦੁੱਖ ਮਿਲਣਗੇ। ਜੇ ਅਸੀਂ ਸੁੱਖਾਂ ਦੀ ਚਿੰਤਨ ਕਰਦੇ ਹਾਂ, ਸੁੱਖਾਂ ਬਾਰੇ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਸੁੱਖ ਮਿਲਣਗੇ। ਸੋ ਇਹੀ ਇੱਕ ਪ੍ਰਕਿਰਿਆ ਹੈ ਸਮਝਣ ਦੀ, ਕਿਉਂਕਿ ਸਾਡਾ ਜੋ ਮਨ ਹੈ ਇਹ ਬ੍ਰਹਿਮੰਡ ਦੀ ਅੰਸ਼ ਹੈ, ਬ੍ਰਹਮ ਦੀ ਅੰਸ਼ ਹੈ। ਜੋ ਵੀ ਅਸੀਂ ਸੋਚਦੇ ਹਾਂ, ਜੋ ਵੀ ਅਸੀਂ ਬੋਲਦੇ ਹਾਂ, ਜਿਸ ਨੂੰ ਵੀ ਅਸੀਂ ਆਪਣੇ ਮਨ ਦੇ ਵਿੱਚ ਵਸਾਉਂਦੇ ਹਾਂ, ਬ੍ਰਹਿਮੰਡ ਉਸ ਦੀ ਫ੍ਰੀਕੁਐਂਸੀ ਨੂੰ, ਸਾਡਾ ਮਨ ਉਸ ਦੀ ਫ੍ਰੀਕੁਐਂਸੀ ਨੂੰ ਬ੍ਰਹਿਮੰਡ ਦੇ ਵਿੱਚ ਭੇਜ ਦਿੰਦਾ ਹੈ। ਉਹ ਜਦੋਂ ਉਹ ਫ੍ਰੀਕੁਐਂਸੀ ਬ੍ਰਹਿਮੰਡ ਵਿੱਚ ਚਲੀ ਜਾਂਦੀ ਹੈ ਤਾਂ ਬ੍ਰਹਿਮੰਡ ਸਾਡੀ ਉਸ ਕਲਪਨਾ ਨੂੰ, ਉਹ ਸਾਡੇ ਵਿਚਾਰ ਨੂੰ, ਉਹ ਸਾਡੇ ਬੋਲਾਂ ਨੂੰ, ਉਹ ਸਾਡੀ ਮੰਗ ਨੂੰ ਹਕੀਕਤ ਵਿੱਚ ਬਦਲਣ ਦੇ ਲਈ ਲੱਗ ਜਾਂਦਾ ਹੈ। ਜੇ ਅਸੀਂ ਦੁੱਖ ਭੋਗ ਰਹੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਦੁੱਖਾਂ ਦਾ ਖਿਆਲ ਮਨ ਵਿੱਚ ਲੈ ਕੇ ਆਏ ਸੀ, ਜਿਸ ਦੀ ਵਜ੍ਹਾ ਕਰਕੇ ਅੱਜ ਅਸੀਂ ਦੁੱਖ ਭੋਗ ਰਹੇ ਹਾਂ, ਜਿਸ ਦੀ ਵਜ੍ਹਾ ਕਰਕੇ ਅੱਜ ਅਸੀਂ ਮਾੜੇ ਹਾਲਾਤਾਂ ਵਿੱਚ ਹਾਂ, ਜਿਸ ਦੀ ਵਜ੍ਹਾ ਕਰਕੇ ਅਸੀਂ ਅੱਜ ਬੁਰੇ ਸਮੇਂ ਨੂੰ ਦੇਖ ਰਹੇ ਹਾਂ। ਕਿਉਂਕਿ ਮਨ ਤੋਂ ਜੋ ਵੀ ਮੰਗਾਂਗੇ ਉਹ ਤੁਹਾਨੂੰ ਇਹ ਪ੍ਰੋਪਰ ਪ੍ਰੋਪਰ ਦੇਵੇਗਾ, ਹਰ ਇੱਕ ਚੀਜ਼ ਦੇਵੇਗਾ। ਬਸ ਤੁਹਾਨੂੰ ਮੰਗਣ ਦਾ ਤਰੀਕਾ ਹੋਣਾ ਚਾਹੀਦਾ। ਅਸੀਂ ਕੀ ਕਰਦੇ ਹਾਂ, ਨੱਬੇ ਪ੍ਰਤੀਸ਼ਤ ਤਾਂ ਅਸੀਂ ਸ਼ਿਕਾਇਤਾਂ ਹੀ ਕਰਦੇ ਹਾਂ। ਪਰਮਾਤਮਾ ਨੇ ਸਾਨੂੰ ਆਹ ਨਹੀਂ ਦਿੱਤਾ, ਪਰਮਾਤਮਾ ਨੇ ਸਾਨੂੰ ਆਹ ਨਹੀਂ ਦਿੱਤਾ, ਪਰਮਾਤਮਾ ਸਾਡੇ ਨਾਲ ਐ ਕੀਤਾ, ਪਰਮਾਤਮਾ ਸਾਡੇ ਨਾਲ ਆਹ ਕੀਤਾ, ਪਰਮਾਤਮਾ ਨੇ ਸਾਡੇ ਨਾਲ ਅਣਹੋਣੀ ਕੀਤੀ। ਜੇ ਸਾਡੀਆਂ ਸ਼ਿਕਾਇਤਾਂ ਹੀ ਮੁੜ ਮੁੜ ਸਾਨੂੰ ਮਿਲਦੀਆਂ ਰਹਿੰਦੀਆਂ ਹਨ, ਕਿਉਂਕਿ ਅਸੀਂ ਵਾਰ-ਵਾਰ ਜ਼ਿਕਰ ਹੀ ਉਹੀ ਕਰਦੇ ਹਾਂ, ਆਪਦੀ ਮੁਸ਼ਕਲਾਵਾਂ ਦਾ ਜ਼ਿਕਰ ਹੀ ਕਰਦੇ ਹਾਂ। ਦਸ ਕੁ ਪਰਸੈਂਟ ਸਾਡੀ ਜ਼ਿੰਦਗੀ 'ਚ ਜਿਹੜੇ ਸੁੱਖ ਹੁੰਦੇ ਹਨ ਉਹਨਾਂ ਨੂੰ ਅਸੀਂ ਭੁੱਲ ਹੀ ਜਾਂਦੇ, ਉਹਨਾਂ ਦਾ ਅਸੀਂ ਸ਼ੁਕਰ ਨਹੀਂ ਕਰਦੇ, ਅਸੀਂ ਸ਼ਿਕਾਇਤਾਂ ਕਰਨ 'ਤੇ ਹੀ ਜ਼ਿੰਦਗੀ ਨੂੰ ਲੰਘਾ ਦਿੰਦੇ ਹਾਂ। ਸੋ ਜੋ ਸਾਡੇ ਸੋਚ ਹੈ, ਜੋ ਸਾਡੇ ਬੋਲ ਹਨ, ਇਹ ਕਰਮ ਨੂੰ ਸਿਰਜਦੇ ਹਨ। ਸਾਡੀ ਸੋਚ, ਸਾਡੀ ਬੋ ਸਾਡੇ ਬੋਲ ਕਰਮ ਨੂੰ ਸਿਰਜਦੇ ਹਨ। ਕੁਝ ਕਰਮ ਅਸੀਂ ਆਪਣੀ ਸਰੀਰਕ ਕਿਰਿਆਵਾਂ ਦੁਆਰਾ ਸਿਰਜਦੇ ਹਾਂ। ਹਰ ਇੱਕ ਕਰਮ ਦਾ ਫਲ ਸਾਨੂੰ ਮਿਲਦਾ ਹੀ ਮਿਲਦਾ ਹੈ। ਜੇਕਰ ਅਸੀਂ ਚੰਗੀ ਸੋਚ ਲੈ ਕੇ ਚੱਲਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਦਾ ਕਿਸੇ ਦਾ ਦੁੱਖ ਸੁੱਖ ਵੰਡਾਉਂਦੇ ਹਾਂ, ਤਾਂ ਸਾਡੀ ਜ਼ਿੰਦਗੀ 'ਚ ਵੀ ਸੁੱਖ ਹੀ ਆਉਣਗੇ, ਸਾਡੇ ਨਾਲ ਵੀ ਚੰਗਾ ਹੀ ਹੋਵੇਗਾ। ਸੋ ਸਾਡੀ ਜੋ ਮਾਨਸਿਕ ਪ੍ਰਕਿਰਿਆ ਹੈ, ਇਹ law of attraction ਹੈ। ਜੋ ਵੀ ਅਸੀਂ ਇਸ ਵਿੱਚ ਸੁੱਟਦੇ ਹਾਂ ਮਨ ਦੇ ਵਿੱਚ, ਉਹ ਸਾਨੂੰ ਵਾਪਸ ਮਿਲਦਾ ਹੈ। ਮਨ ਇੱਕ ਜਟਿਲ ਸੱਚਾਈ ਹੈ, ਇੱਕ ਜਟਿਲ ਸਿਧਾਂਤ ਹੈ ਮਨ ਦਾ, ਜੋ ਕਦੇ ਵੀ ਨਹੀਂ ਬਦਲਿਆ ਜਾ ਸਕਦਾ। ਪਿਛੋਕੜ ਵਿੱਚ ਜਿਸ ਵਿਸ਼ੇ ਦੇ ਉੱਤੇ ਅਸੀਂ ਜ਼ਿਆਦਾ ਵਿਚਾਰ ਕੀਤੇ ਹਨ, ਜਿਸ ਤਰ੍ਹਾਂ ਦੇ ਅਸੀਂ ਕਰਮ ਕੀਤੇ ਹਨ, ਉਸ ਦੇ ਹਿਸਾਬ ਦੇ ਮੁਤਾਬਕ ਅੱਜ ਸਾਨੂੰ ਉਹੀ ਚੀਜ਼ ਪ੍ਰਾਪਤ ਹੋਈ ਹੈ। ਸਾਡਾ ਮਨ ਸਾਨੂੰ ਉਹੀ ਦੇ ਰਿਹਾ ਹੈ ਜੋ ਅਸੀਂ ਪਿਛੋਕੜ ਵਿੱਚ ਮੰਗਿਆ ਹੈ, ਜਾਂ ਕਿਸੇ ਨਾਲ ਕੁਝ ਅਸੀਂ ਕੀਤਾ ਹੈ, ਜਾਂ ਕਿਸੇ ਨੂੰ ਅਸੀਂ ਕੁਝ ਦਿੱਤਾ ਹੈ, ਸਾਡੇ ਕੋਲ ਮੁੜ ਕੇ ਉਹੀ ਆ ਰਿਹਾ ਹੈ। ਜੇ ਅਸੀਂ ਕਿਸੇ ਨੂੰ ਕੁਝ ਦੇ ਰਹੇ ਹਾਂ ਤਾਂ ਭਵਿੱਖ ਵਿੱਚ ਸਾਡੇ ਕੋਲ ਵਾਪਸ ਮੁੜ ਕੇ ਆਵੇਗਾ ਹੀ ਆਵੇਗਾ। ਜੇ ਅਸੀਂ ਕੁਝ ਸੋਚ ਰਹੇ ਹਾਂ ਆਪਦੇ ਬਾਰੇ, ਜੇਕਰ ਅਸੀਂ ਚੰਗਾ ਸੋਚ ਰਹੇ ਹਾਂ ਜਾਂ ਅਸੀਂ ਮਾੜਾ ਸੋਚ ਰਹੇ ਹਾਂ, ਭਵਿੱਖ ਵਿੱਚ ਉਸੇ ਰੂਪ ਦੇ ਵਿੱਚ ਕਈ ਗੁਣਾ ਹੋ ਕੇ ਉਹ ਸਾਡੇ ਕੋਲੇ ਵਾਪਸ ਆਵੇਗਾ ਹੀ ਆਵੇਗਾ। ਮਨ, ਬ੍ਰਹਿਮੰਡ, ਪਰਮਾਤਮਾ ਤੁਹਾਡੇ ਕਿਸੇ ਵੀ ਵਿਚਾਰ ਨੂੰ ਆਪਣੇ ਕੋਲ ਨਹੀਂ ਰੱਖਦਾ। ਵਿਚਾਰ ਕਦੇ ਵੀ ਖਤਮ ਨਹੀਂ ਹੁੰਦਾ, ਬੋਲ ਕਦੇ ਵੀ ਖਤਮ ਨਹੀਂ ਹੁੰਦੇ, ਸੋਚਾਂ ਕਦੇ ਵੀ ਖਤਮ ਨਹੀਂ ਹੁੰਦੀਆਂ, ਇਹ ਪੂਰੀਆਂ ਹੁੰਦੀਆਂ ਹੀ ਹੁੰਦੀਆਂ ਹਨ। ਸੋ ਇਹਨਾਂ ਨੂੰ ਕਿਵੇਂ ਵਰਤੋਂ ਵਿੱਚ ਲਿਆਉਣਾ ਹੈ? ਜਦੋਂ ਵੀ ਤੁਸੀਂ ਪਰਮਾਤਮਾ ਤੋਂ ਕੁਝ ਮੰਗੋ, ਜਦੋਂ ਵੀ ਤੁਸੀਂ ਆਪਣੇ ਮਨ ਤੋਂ ਕੁਝ ਮੰਗੋ, ਆਪਣੇ ਆਪ ਤੇ ਪੂਰਨ ਭਰੋਸਾ ਕਰਨਾ ਹੈ ਤੇ ਇਹ ਮਹਿਸੂਸ ਕਰਨਾ ਹੈ ਕਿ ਤੁਹਾਡੀ ਫਰਿਆਦ, ਤੁਹਾਡੀ ਅਰਦਾਸ ਸੁਣੀ ਗਈ ਹੈ ਤੇ ਉਹ ਪੂਰੀ ਹੋ ਚੱਲੀ ਹੈ। ਉਸ ਵਿਚਾਰ ਨੂੰ ਸੋਚ ਕੇ ਖੁਸ਼ ਹੋਣਾ ਹੈ। ਇਹ ਭਾਵਨਾ ਮਨ ਦੇ ਵਿੱਚ ਵਸਾ ਲੈਣੀ ਹੈ ਵੀ ਜੋ ਵੀ ਤੁਸੀਂ ਮੰਗਿਆ ਹੈ ਉਹ ਪੂਰਾ ਹੋ ਚੁੱਕਿਆ ਹੈ, ਪਰਮਾਤਮਾ ਨੇ ਸੁਣ ਲਿਆ ਹੈ, ਤੁਹਾਨੂੰ ਪ੍ਰਾਪਤ ਹੋ ਚੁੱਕਿਆ ਹੈ, ਤਾਂ ਉਹ ਤੁਹਾਨੂੰ ਮਿਲ ਹੀ ਜਾਵੇਗਾ, ਹੰਡਰਡ ਪਰਸੈਂਟ ਮਿਲੇਗਾ, ਇਸ ਵਿੱਚ ਕੋਈ ਝੂਠ ਨਹੀਂ ਹੈ। ਹੁਣ ਤੁਸੀਂ ਕੀ ਮੰਗਣਾ, ਜਰਾ ਸੋਚ ਸਮਝ ਕੇ ਮੰਗਣਾ, ਤਾਂ ਜੋ ਤੁਹਾਨੂੰ ਭਵਿੱਖ ਵਿੱਚ ਉਸ ਦੇ ਮਾੜੇ ਨਤੀਜੇ ਨਾ ਭੁਗਤਣੇ ਪੈਣ, ਕਿਉਂਕਿ ਸਾਡੇ ਬੋਲ ਸਾਨੂੰ, ਸਾਡੇ ਜੋ ਵਿਚਾਰ, ਸਾਡੀ ਜੋ ਭਾਵਨਾ ਸਾਨੂੰ ਉਹੀ ਦਿੰਦੀ ਹੈ ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਬੋਲਦੇ ਹਾਂ, ਜੋ ਸਾਡੇ ਮਨ ਦੇ ਭਾਵ ਹਨ, ਜੋ ਅਸੀਂ ਫੀਲ ਕਰਦੇ ਹਾਂ, ਸਾਨੂੰ ਉਹ ਮਿਲੇਗਾ ਹੀ ਮਿਲੇਗਾ। ਜੇਕਰ ਤੁਸੀਂ ਕਦੇ ਕਿਸੇ ਚੀਜ਼ ਨੂੰ ਲੈਣ ਬਾਰੇ ਸੋਚਿਆ, ਮੰਨ ਲਓ ਤੁਸੀਂ ਗੱਡੀ ਲੈਣ ਬਾਰੇ ਸੋਚੀ ਹੈ ਤੇ ਅੱਜ ਜੇਕਰ ਤੁਹਾਡੇ ਕੋਲ ਉਹ ਗੱਡੀ ਹੈ, ਤਾਂ ਪਿੱਛੇ ਭੂਤਕਾਲ ਦੇ ਵਿੱਚ, ਪਾਸਟ ਦੇ ਵਿੱਚ ਤੁਸੀਂ ਉਸ ਗੱਡੀ ਨੂੰ ਲੈਣ ਦਾ ਵਿਚਾਰ ਬਣਾਇਆ ਹੋਵੇਗਾ, ਭਾਵਨਾ ਬਣਾਈ ਹੋਵੇਗੀ, ਤਾਂ ਅੱਜ ਤੁਹਾਡੇ ਕੋਲ ਗੱਡੀ ਹੈ। ਜੇਕਰ ਤੁਸੀਂ ਕਦੇ ਬਿਮਾਰ ਹੋਏ ਹੋ ਜਾਂ ਅੱਜ ਬਿਮਾਰ ਹੋ, ਤਾਂ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਕਿਸੇ ਬਿਮਾਰੀ ਦਾ ਡਰ ਰਿਹਾ ਹੋਵੇਗਾ, ਕਿਸੇ ਬਿਮਾਰੀ ਬਾਰੇ ਤੁਸੀਂ ਸੋਚਿਆ ਹੋਵੇਗਾ, ਜਿਸ ਦੀ ਵਜ੍ਹਾ ਦੇ ਕਰਕੇ ਅੱਜ ਤੁਸੀਂ ਬਿਮਾਰ ਹੋ। ਜੇਕਰ ਤੁਹਾਡੇ ਨਾਲ ਕੁਝ ਅੱਜ ਮਾੜਾ ਹੋ ਰਿਹਾ ਹੈ, ਕਿਤੇ ਨਾ ਕਿਤੇ ਤੁਸੀਂ ਆਪਣੇ ਨਾਲ ਮਾੜਾ ਹੋਣ ਬਾਰੇ ਸੋਚਿਆ ਹੋਵੇਗਾ, ਜਾਂ ਕਿਸੇ ਨਾਲ ਤੁਸੀਂ ਮਾੜਾ ਕੀਤਾ ਹੋਵੇਗਾ, ਜਾਂ ਕਿਸੇ ਬਾਰੇ ਕੁਝ ਮਾੜਾ ਬੋਲਿਆ ਹੋਵੇਗਾ, ਇਸ ਕਰਕੇ ਅੱਜ ਤੁਹਾਡੇ ਨਾਲ ਮਾੜਾ ਹੋਇਆ ਹੋ ਰਿਹਾ ਹੈ। ਇਹ ਸਾਡੇ ਧਾਰਮਿਕ ਸ਼ਾਸਤਰ ਵੀ ਕਹਿੰਦੇ ਹਨ, ਜੋ ਵੀ ਅਸੀਂ ਪਰਮਾਤਮਾ ਤੋਂ ਮੰਗਦੇ ਹਾਂ ਉਹ ਸਾਨੂੰ ਮਿਲਦਾ ਹੈ। ਜੈਸਾ ਕਰਮ ਅਸੀਂ ਕਰਦੇ ਹਾਂ, ਉਸ ਕਰਮ ਦੇ ਨਤੀਜੇ ਵੀ ਸਾਨੂੰ ਇਸੇ ਹੀ ਯੁੱਗ ਵਿੱਚ, ਇਸੇ ਹੀ ਕਾਲ ਦੇ ਵਿੱਚ, ਇਸੇ ਹੀ ਸਮੇਂ ਦੇ ਵਿੱਚ, ਇਸੇ ਹੀ ਜਨਮ ਦੇ ਵਿੱਚ ਪ੍ਰਾਪਤ ਹੋਣਗੇ, ਅਗਲੇ ਜਨਮ ਵਿੱਚ ਨਹੀਂ, ਕਿਸੇ ਹੋਰ ਯੁੱਗ ਵਿੱਚ ਨਹੀਂ। ਸੋ ਜਦੋਂ ਵੀ ਕੋਈ ਕਰਮ ਕਰਨਾ, ਜਦੋਂ ਵੀ ਕੁਝ ਸੋਚਣਾ, ਆਪਣੇ ਲਈ, ਸਮਾਜ ਦੇ ਲਈ ਚੰਗਾ ਸੋਚਣਾ। ਜੇਕਰ ਤੁਸੀਂ ਕਿਸੇ ਨੂੰ ਚੰਗਾ ਦਿੱਤਾ, ਕੋਈ ਦਾਨ ਦਿੱਤਾ, ਕੋਈ ਪੁੰਨ ਕੀਤਾ, ਤਾਂ ਉਸ ਦਾ ਨਤੀਜਾ ਵੀ ਤੁਹਾਨੂੰ ਕਈ ਹਜ਼ਾਰ ਗੁਣਾ ਹੋ ਕੇ ਵਾਪਸ ਮਿਲੇਗਾ ਹੀ ਮਿਲੇਗਾ। ਸੋ ਇਹ ਨਾ ਕਹਿਣਾ ਜੇ ਤੁਸੀਂ ਮਾੜਾ ਕਰਮ ਕੀਤਾ ਤੇ ਮਾੜੇ ਦਾ ਨਤੀਜਾ ਨਹੀਂ ਮਿਲਣਾ, ਜੇ ਤੁਸੀਂ ਚੰਗਾ ਕਰਮ ਕੀਤਾ ਚੰਗੇ ਦਾ ਨਤੀਜਾ ਨਹੀਂ ਮਿਲਣਾ। ਜੇ ਤੁਸੀਂ ਮਾੜਾ ਸੋਚਿਆ, ਮਾੜੇ ਦਾ ਨਤੀਜਾ ਨਹੀਂ ਮਿਲਣਾ। ਜੇ ਤੁਸੀਂ ਚੰਗਾ ਸੋਚਿਆ, ਚੰਗੇ ਦਾ ਨਤੀਜਾ ਨਹੀਂ ਮਿਲਣਾ। ਜੋ ਤੁਸੀਂ ਬੋਲੋਗੇ, ਜੋ ਤੁਸੀਂ ਸੋਚੋਗੇ, ਜੋ ਤੁਸੀਂ ਕਿਸੇ ਦੇ ਨਾਲ ਕਰੋਗੇ, ਜੋ ਤੁਸੀਂ ਕਿਸੇ ਨੂੰ ਦੇਵੋਗੇ, ਉਹ ਤੁਹਾਡੇ ਕੋਲੇ ਵਾਪਸ ਮੁੜ ਕੇ ਆਵੇਗਾ ਹੀ ਆਵੇਗਾ। ਇੰਨਾ ਮਜ਼ਬੂਤ, ਇੰਨੇ ਜ਼ਿਆਦਾ ਵੱਧ ਕੇ ਤੁਹਾਡੇ ਕੋਲੇ ਵਾਪਸ ਆਵੇਗਾ। ਜਾਂ ਜੇਕਰ ਤੁਸੀਂ ਖੁਸ਼ੀਆਂ ਵੰਡੀਆਂ ਹਨ ਤਾਂ ਕਈ ਹਜ਼ਾਰ ਗੁਣਾ ਹੋ ਕੇ ਖੁਸ਼ੀਆਂ ਵਾਪਸ ਮੁੜਨਗੀਆਂ। ਜੇ ਤੁਸੀਂ ਦੁੱਖ ਵੰਡੇ ਹਨ, ਗੁਨਾਹ ਵੰਡੇ ਹਨ, ਪਾਪ ਵੰਡੇ ਵੰਡੇ ਹਨ, ਕਿਸੇ ਦਾ ਮਾੜਾ ਕੀਤਾ ਹੈ, ਮਾੜਾ ਸੋਚਿਆ ਹੈ, ਮਾੜਾ ਨਿਭਾਇਆ ਹੈ, ਤਾਂ ਉਹ ਹਜ਼ਾਰ ਗੁਣਾ ਹੋ ਕੇ ਤੁਹਾਡੇ ਕੋਲੇ ਵਾਪਸ ਮੁੜੇਗਾ। ਤੁਸੀਂ ਆਪਣੇ ਦੁੱਖਾਂ ਦਾ ਦੋਸ਼, ਆਪਣੀਆਂ ਮੁਸੀਬਤਾਂ ਦਾ ਦੋਸ਼, ਆਪਣੇ ਮਾੜੇ ਹਾਲਾਤਾਂ ਦਾ ਦੋਸ਼ ਕਦੇ ਵੀ ਕਿਸੇ ਨੂੰ ਨਹੀਂ ਦੇ ਸਕਦੇ। ਜੋ ਵੀ ਅੱਜ ਤੁਹਾਡੇ ਨਾਲ ਵਾਪਰ ਰਿਹਾ ਹੈ, ਇਹ ਤੁਹਾਡੇ ਹੀ ਕਰਮਾਂ ਦਾ ਨਤੀਜਾ ਹੈ। ਤੁਸੀਂ ਜੋ ਬੀਜਿਆ ਹੈ, ਉਹੀ ਵੱਢਿਆ ਹੈ। ਸੋ ਕਦੇ ਵੀ ਆਪਣੇ ਮਾੜੇ ਹਾਲਾਤਾਂ ਦਾ ਦੋਸ਼ ਕਿਸੇ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ, ਦੋਸਤ ਨੂੰ ਨਹੀਂ ਦੇਣਾ। ਬਸ ਆਪਣੇ ਕਰਮਾਂ ਦੀ, ਆਪਣੇ ਮਾੜੇ ਹਾਲਾਤਾਂ ਦੀ ਜ਼ਿੰਮੇਵਾਰੀ ਖੁਦ ਚੱਕਣੀ ਸਿੱਖੋ ਤੇ ਅੱਗੇ ਤੋਂ ਚੰਗਾ ਸੋਚੋ, ਚੰਗਾ ਬੋਲੋ, ਚੰਗਾ ਕਰੋ, ਤੁਹਾਡੇ ਨਾਲ ਚੰਗਾ ਹੋਵੇਗਾ। ਸੋ ਅੱਜ ਦੇ ਲਈ ਇੰਨਾ ਹੀ ਜੋ ਅੱਜ ਦਾ ਸਾਡਾ ਵਿਸ਼ਾ ਸੀ। ਇੱਥੇ ਸਭ ਕੁਝ ਮੰਗਿਆ ਮਿਲਦਾ ਹੈ, ਕੁਝ ਵੀ ਨਹੀਂ ਰਹਿੰਦਾ। ਇਹ ਸੱਚ ਹੈ, ਕੋਰਾ ਸੱਚ ਹੈ। ਸੋ ਸਾਡੇ ਨਾਲ ਬਣੇ ਰਹੋ। ਧੰਨਵਾਦ।